ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਬਲੀ ਮਹਾਰਾਜਾ ਰਣਜੀਤ ਸਿੰਘ, ਇਹਦੇ ਬਾਰੇ ਆਪਾਂ ਵਿਚਾਰ ਕਰ ਰਹੇ ਹਾਂ। ਅਗਲੇ ਭਾਗ ਦੇ ਵਿੱਚ ਵਿਚਾਰ ਸਾਂਝੇ ਕਰੀਏ। ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖ ਮਾਤਰ ਦੀ ਬਹੁਪਰਤੀ ਗੁਲਾਮੀ ਕੱਟਣ ਵਾਸਤੇ ਜਿੱਥੇ ਖੁਦ ਯਤਨ ਕੀਤੇ, ਉੱਥੇ ਆਪਣੇ ਉੱਤਰਾਧਿਕਾਰੀਆਂ ਨੂੰ ਲਗਾਤਾਰ ਬਿਨਾਂ ਰੁਕੇ, ਬਿਨਾਂ ਅੱਕੇ, ਬਗੈਰ ਥੱਕੇ, ਮੌਤ ਦਾ ਖੌਫ ਉਤਾਰ ਕੇ ਮਿਹਨਤ ਕਰਦੇ ਰਹਿਣ ਲਈ ਰੂਪ ਰੇਖਾ ਬਣਾ ਕੇ ਦੇ ਦਿੱਤੀ। ਸੁਝਾਏ ਗਏ ਰਾਹਾਂ 'ਤੇ ਚੱਲਦਿਆਂ ਅਨੰਤ ਮੁਸੀਬਤਾਂ ਆਈਆਂ। ਹਰ ਮੁਸੀਬਤ ਨੂੰ ਗੁਰੂ ਸਾਹਿਬ ਨੇ ਪਹਿਲਾਂ ਆਪਣੇ ਸਰੀਰ 'ਤੇ ਝੱਲਿਆ। ਉਹਨਾਂ ਦੀ ਕਰਨੀ ਅਤੇ ਕਥਨੀ ਨੂੰ ਵੇਖ ਕੇ ਹੋਰ ਲੋਕੀ ਲਗਾਤਾਰ ਇਸ ਕਾਫਲੇ ਵਿੱਚ ਰਲਦੇ ਗਏ। ਇਹ ਕਾਫਲਾ ਵੱਡਾ ਹੁੰਦਾ ਗਿਆ। ਗੁਰੂ ਕਾਲ ਦੌਰਾਨ ਦਿੱਤੀ ਗਈ ਸਿਖਲਾਈ ਦੀ ਬਦੌਲਤ ਹੋਰ ਅਨੇਕਾਂ ਬਹਾਦਰਾਂ ਵਾਂਗ ਇੱਕ ਸਿਰ ਕੱਢਵਾਂ ਜੰਗੀ ਜਰਨੈਲ ਹੋਇਆ ਸੀ ਭਾਈ ਬੰਦਾ ਸਿੰਘ ਬਹਾਦਰ। ਇਸ ਨੇ ਆਪਣੀ ਯੁੱਧ ਨੀਤੀ ਅਤੇ ਜਵਾਂ ਮਰਦੀ ਦਾ ਅਜਿਹਾ ਸਬੂਤ ਪੇਸ਼ ਕੀਤਾ ਕਿ ਲੰਮੇ ਸਮੇਂ ਤੋਂ ਸਥਾਪਿਤ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਆਪਣੇ ਸਾਥੀਆਂ ਨੂੰ ਵਿਸ਼ਵਾਸ ਕਰਵਾ ਦਿੱਤਾ ਕਿ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਲੁਟੇਰਿਆਂ ਨੂੰ ਗੱਦੀ ਤੋਂ ਉਤਾਰ ਸਕਦੇ ਹਾਂ। 8 ਕੁ ਸਾਲ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਸਿੱਖਾਂ ਦੇ ਮਨਾਂ ਵਿੱਚ ਰਾਜ ਦੇ ਸੁਪਨੇ ਜਗਾ ਦਿੱਤੇ ਗਏ। ਕਦੀ ਘੱਟ, ਕਦੀ ਵੱਧ, ਇਹ ਭਿਆਨਕ ਜੰਗ ਹੋਰ 60 ਸਾਲਾਂ ਤੱਕ ਨਿਰੰਤਰ ਚੱਲਦੀ ਰਹੀ। ਸੰਨ 1770 ਤੋਂ ਮਗਰੋਂ ਪੰਜਾਬ 'ਤੇ ਕੋਈ ਬਾਹਰੋਂ ਵੱਡਾ ਹਮਲਾ ਨਹੀਂ ਹੋਇਆ। ਦਿੱਲੀ ਦੀ ਸਰਕਾਰ ਅਤਿਅੰਤ ਕਮਜ਼ੋਰ ਹੋ ਚੁੱਕੀ ਸੀ। ਹੁਣ ਸਿੱਖ ਮੁਖੀਆਂ ਨੇ ਆਪੋ ਆਪਣੇ ਰਾਜ ਕਾਇਮ ਕਰਨ ਵਾਸਤੇ ਇਲਾਕੇ ਮੱਲਣੇ ਸ਼ੁਰੂ ਕਰ ਦਿੱਤੇ। ਹਿੰਦੂਆਂ ਕੋਲ ਤਾਂ ਤਦੋਂ ਪੰਜਾਬ ਵਿੱਚ ਜ਼ਮੀਨ ਹੈ ਹੀ ਨਹੀਂ ਸੀ। ਮੁਸਲਮਾਨ ਹਾਕਮਾਂ ਚੌਧਰੀਆਂ ਨੂੰ ਭਾਂਜ ਦੇ ਕੇ ਸਿੱਖਾਂ ਨੇ ਆਪਣੇ ਕਬਜ਼ੇ ਵਿੱਚ ਜ਼ਮੀਨ ਕਰਨ ਦੀ ਮੁਹਿੰਮ ਛੇੜ ਦਿੱਤੀ। ਤਕਰੀਬਨ 30 ਸਾਲ ਤੱਕ ਸਿੱਖ ਆਪਸੀ ਭਰਾ ਮਾਰੂ ਜੰਗ ਵਿੱਚ ਖੂਨ ਵੀ ਵਹਾਉਂਦੇ ਰਹੇ। ਗੁਰੂ ਸਾਹਿਬ ਵੱਲੋਂ ਦਿੱਤੀ ਗਈ ਪੰਜ ਪਿਆਰਾ ਲੋਕ ਰਾਜੀ ਵਿਧੀ ਨੂੰ ਇਹ ਪੂਰੀ ਤਰ੍ਹਾਂ ਉਭਾਰ ਨਾ ਸਕੇ। ਜ਼ਮੀਨ ਦੇ ਛੋਟੇ ਟੁਕੜਿਆਂ ਅਤੇ ਸੀਮਿਤ ਸੁੱਖ ਸਾਧਨਾਂ ਨੂੰ ਕੁਚਲ ਕੇ ਮੁੜ ਤੋਂ ਹੋਰ ਕੋਈ ਹਮਲਾਵਰ ਆ ਕੇ ਸਭ ਕੁਝ ਮਲੀਆਮੇਟ ਕਰ ਸਕਦਾ ਸੀ। ਵੱਡੀ ਸ਼ਕਤੀ ਨਾਲ ਟੱਕਰ ਲੈਣ ਵਾਸਤੇ ਉਸ ਤੋਂ ਵੱਡੀ ਸਾਂਝੀ ਤਾਕਤ ਚਾਹੀਦੀ ਸੀ। ਇਹ ਮਾਣ ਪ੍ਰਾਪਤ ਹੋਇਆ ਮਹਾਨ ਸਪੂਤ, ਤੇਗਤ ਦੇ ਧਨੀ, ਜੰਗ ਨੀਤੀਆਂ ਦੇ ਮਾਹਰ, ਅਣਥੱਕ ਯੋਧੇ ਮਹਾਰਾਜਾ ਰਣਜੀਤ ਸਿੰਘ ਨੂੰ।
ਉਸਨੇ ਅਤਿਅੰਤ ਸਿਆਣਪ ਨਾਲ ਸਿੱਖ ਸਰਦਾਰਾਂ ਨੂੰ ਇਕੱਠੇ ਕਰਨੇ ਸ਼ੁਰੂ ਕੀਤਾ। ਵਿਦੇਸ਼ੀ ਜਾਬਰਾਂ ਵੱਲੋਂ ਕੀਤੇ ਜ਼ੁਲਮ ਯਾਦ ਕਰਵਾਏ, ਆਜ਼ਾਦੀ ਦੀਆਂ ਬਰਕਤਾਂ ਗਿਣਾਈਆਂ, ਅਮਨ ਅਤੇ ਜੰਗ ਦੇ ਫਰਕ ਸਮਝਾਏ, ਗੁਰੂ ਸਾਹਿਬ ਵੱਲੋਂ ਕੀਤੇ ਉਪਕਾਰ ਗਿਣਾਏ, ਰੱਬ ਦਾ ਵਾਸਤਾ ਪਾਇਆ, 100 ਸਾਲ ਤੋਂ ਉੱਜੜਦੇ ਅਤੇ ਕਤਲ ਹੁੰਦੇ ਸਿੱਖਾਂ ਦੀ ਦਾਸਤਾਨ ਸੁਣਾਈ, ਔਰਤਾਂ ਦੀ ਪੱਤ ਰੁਲਦੀ ਉਹਨਾਂ ਨੂੰ ਯਾਦ ਕਰਵਾਈ, ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਾਇਆਂ ਦੇ ਦਰਦ ਸੁਣਾਏ। ਬਹੁਤ ਸਾਰੇ ਸਿੱਖ ਸਰਦਾਰਾਂ ਨੇ ਆਪਣੀ ਵੱਖਰੀ ਜਗੀਰ ਜਾਂ ਰਿਆਸਤ ਤਿਆਗ ਕੇ ਸਾਂਝੇ ਸਿੱਖ ਰਾਜ ਦਾ ਹਿੱਸਾ ਬਣਨਾ ਪ੍ਰਵਾਨ ਕਰ ਲਿਆ। ਇਸ ਤਰ੍ਹਾਂ ਆਪਣੀ ਤਾਕਤ ਵਧਾ ਕੇ ਰਣਜੀਤ ਸਿੰਘ ਨੇ ਫਿਰ ਬਾਗੀ ਸਿੱਖ ਸਰਦਾਰਾਂ ਨੂੰ ਸੋਧਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ। 10 ਕੁ ਸਾਲ ਦੇ ਸਮੇਂ ਵਿੱਚ ਰਣਜੀਤ ਸਿੰਘ ਇੱਕ ਤਾਕਤਵਰ ਮਹਾਰਾਜਾ ਬਣ ਕੇ ਉੱਭਰਿਆ। ਸ਼ਾਹ ਮੁਹੰਮਦ ਨੇ ਇਹਦੇ ਬਾਰੇ ਲਿਖਿਆ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਮੁਲਤਾਨ ਕਸ਼ਮੀਰ ਪਸੌਰ ਚੰਬਾ, ਜੰਮੂ ਕਾਂਗੜਾ ਕੋਟ ਨਵਾਏ ਗਿਆ। ਹੋਰ ਦੇਸ ਲਦਾਖ ਤੇ ਚੀਨ ਤੋੜੀ, ਸਿੱਕਾ ਆਪਣੇ ਨਾਂ ਚਲਾਏ ਗਿਆ। ਸ਼ਾਹ ਮੁਹੰਮਦਾ ਜਾਣ 50 ਵਰਸਾਂ, ਅੱਛਾ ਰੱਜ ਕੇ ਰਾਜ ਕਮਾਏ ਗਿਆ। ਇਉਂ ਲੱਗਦਾ ਹੈ ਕਿ ਸਿੱਖ ਲੇਖਕਾਂ ਨੂੰ ਜਾਂ ਤਾਂ ਹੌਸਲਾਹੀਣ ਕੀਤਾ ਗਿਆ ਹੈ, ਉਹ ਡਰ ਗਏ ਹਨ, ਜਾਂ ਰਿਸ਼ਵਤ ਦੇ ਕੇ ਜ਼ੁਬਾਨ ਅਤੇ ਕਲਮ ਕੁਰਾਹੇ ਪਾ ਦਿੱਤੀ ਗਈ ਹੈ, ਜਾਂ ਫਿਰ ਮੰਨ ਲਈਏ ਕਿ ਸਿੱਖ ਚਿੰਤਕ ਮੂਰਖ ਹਨ। ਮੈਨੂੰ ਇਹ ਕੌੜੇ ਬਚਨ ਇਸ ਲਈ ਲਿਖਣੇ ਪੈ ਰਹੇ ਹਨ ਕਿ ਛੇਵੇਂ ਸਤਿਗੁਰੂ ਨੇ ਸੰਤ ਸਿਪਾਹੀ ਬਣਾਇਆ, ਭਗਤੀ ਤੇ ਸ਼ਕਤੀ ਇੱਕ ਥਾਂ ਇਕੱਠੀ ਕੀਤੀ। ਬਾਜ, ਤਾਜ, ਤੇਗ, ਫੌਜ ਤੇ ਰਾਜ ਨਾਲ ਸੰਬੰਧਿਤ ਹਨ, ਨਾ ਕਿ ਭਗਤੀ ਨਾਲ। ਫਿਰ ਦਰਬਾਰ ਸਾਹਿਬ ਚੰਗਾ ਸੋਹਣਾ ਧਰਮ ਸਥਾਨ ਬਣਿਆ ਸੀ। ਨੇੜੇ ਤਖਤ ਉਸ ਸਮੇਂ ਉੱਚਾ ਥੜਾ ਬਣਾਉਣ ਦੀ ਕੀ ਲੋੜ ਸੀ? ਸਾਰੇ ਗੁਰ ਵਿਅਕਤੀਆਂ ਨੂੰ ਫੌਜੀ ਕਮਾਂਡਰ ਆਖੀ ਜਾਣਗੇ, ਫੌਜਾਂ, ਤੋਪਾਂ, ਹਥਿਆਰਾਂ ਦੀ ਵਰਤੋਂ ਕਰਦੇ ਬਿਆਨ ਕਰਨਗੇ। ਅਖੀਰ ਵਿੱਚ ਇਹ ਵੀ ਕਹਿ ਦੇਣਗੇ ਕਿ ਗੁਰੂ ਸਾਹਿਬ ਧਾਰਮਿਕ ਸ਼ਖਸੀਅਤ ਸਨ, ਰਾਜ ਕਾਇਮ ਕਰਨਾ ਉਹਨਾਂ ਦਾ ਇਰਾਦਾ ਨਹੀਂ ਸੀ। ਜੇ ਉਹ ਭਗਤੀ ਜਾਂ ਧਰਮ ਕਰਮ ਤੱਕ ਸੀਮਿਤ ਸਨ, ਫਿਰ ਜੰਗ ਲੜਨ ਦੀ, ਕਿਲ੍ਹੇ ਬਣਾਉਣ ਦੀ ਉਹਨਾਂ ਨੂੰ ਕੀ ਲੋੜ ਸੀ? ਜੇ ਖੁਦ ਉਹ ਰਾਜ ਨਹੀਂ ਕਰਨਾ ਚਾਹੁੰਦੇ ਸਨ ਤਾਂ ਅਚਨਚੇਤੀ ਬੰਦਾ ਸਿੰਘ ਨੂੰ ਦਸਵੇਂ ਗੁਰੂ ਜੀ ਨੇ ਰਾਜ ਲੈਣ ਦੀ ਆਗਿਆ ਕਿਉਂ ਦੇ ਦਿੱਤੀ? ਉਪਰੰਤ ਭਾਈ ਕਪੂਰ ਸਿੰਘ ਦੀ ਨਵਾਬੀ ਤੇ ਮਾਣ ਕਿਉਂ ਕੀਤਾ ਜਾਂਦਾ ਹੈ? ਭਾਈ ਜੱਸਾ ਸਿੰਘ ਆਹਲੂਵਾਲੀਆ ਸੁਲਤਾਨੁਲ ਕੌਮ ਉਹ ਕਿਵੇਂ ਬਣਿਆ?
ਜੇ ਪਹਿਲਾਂ ਵਾਲਾ ਵਰਤਾਰਾ ਸਭ ਠੀਕ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਰਾਜ ਸਥਾਪਿਤ ਕਰਨਾ ਗਲਤ ਕਿਵੇਂ ਹੋ ਗਿਆ? ਭਾਵੇਂ ਬੰਦਾ ਸਿੰਘ ਨੇ ਜ਼ਮੀਨ ਹਲ ਵਾਹਕ ਨੂੰ ਦੇਣ ਦਾ ਐਲਾਨ ਕਰ ਦਿੱਤਾ ਸੀ। ਸਹੀ ਮਾਇਨਿਆਂ ਵਿੱਚ ਜ਼ਮੀਨ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਨੂੰ ਲੈ ਕੇ ਦਿੱਤੀ ਸੀ। ਬੰਦਾ ਸਿੰਘ ਦੇ ਹੁਕਮ ਉਹ ਥੋੜ੍ਹਾ ਸਮਾਂ ਹੋਣ ਕਾਰਨ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕੇ। ਉਸ ਤੋਂ ਪਹਿਲਾਂ ਦੇਸ਼ ਦੀ ਸਾਰੀ ਜ਼ਮੀਨ ਰਾਜੇ ਦੀ ਮਾਲਕੀ ਹੋਇਆ ਕਰਦੇ ਸੀ। ਬਾਕੀ ਲੋਕ ਠੇਕੇਦਾਰਾਂ ਦੇ ਅਧੀਨ ਮੁਜ਼ਾਰੇ ਕਿਸੇ ਹੋਰ ਦੀ ਜ਼ਮੀਨ 'ਤੇ ਕਾਸ਼ਤ ਕਰਨ ਵਾਲੇ ਹੋਇਆ ਕਰਦੇ ਸਨ। ਅਰਬ ਮੁਲਕਾਂ ਵਿੱਚ ਅੱਜ ਤਾਈਂ ਇਹੀ ਦਸਤੂਰ ਚੱਲਦਾ ਆ ਰਿਹਾ ਹੈ। ਜੇ ਸਿੱਖ ਕਾਸ਼ਤਕਾਰ ਜ਼ਮੀਨ ਦੇ ਮਾਲਕ ਨਾ ਬਣਾਏ ਜਾਂਦੇ ਤਾਂ ਇਹ ਮਜ਼ਦੂਰੀ ਕਰਦੇ ਤੇ ਭੁੱਖੇ ਮਰਦੇ। ਜੇ ਰਣਜੀਤ ਸਿੰਘ ਵਰਗਾ ਸਿਆਣਾ ਤੇ ਸ਼ਕਤੀਮਾਨ ਬਾਦਸ਼ਾਹ ਸਿੱਖਾਂ ਨੂੰ ਨਾ ਮਿਲਦਾ ਤਾਂ ਸਿੱਖਾਂ ਨੇ ਆਰਥਿਕ ਪੱਖੋਂ ਕੰਗਲੇ ਤਾਂ ਹੋਣਾ ਹੀ ਸੀ, ਸਗੋਂ ਰਾਜੇ ਅਖਵਾਉਣ ਦੇ ਮਾਣ ਤੋਂ ਵੀ ਵਾਂਝੇ ਹੀ ਰਹਿ ਜਾਣਾ ਸੀ। ਜਿਸ ਬਹਾਦਰੀ 'ਤੇ ਅਸੀਂ ਅੱਜ ਮਾਣ ਕਰਦੇ ਹਾਂ, ਜੇ ਰਾਜ ਕਾਇਮ ਨਾ ਕਰ ਸਕਦੇ, ਉਹ ਵਿਅਰਥ ਸਮਝੀ ਜਾਣੀ ਸੀ। ਜਾਬਰ ਹਾਕਮਾਂ ਨੂੰ ਜ਼ੁਲਮ ਕਰਨੋਂ ਜੇ ਰੋਕਿਆ ਹੈ ਤਾਂ ਰਾਜਸੀ ਸ਼ਕਤੀ ਨੇ ਰੋਕਿਆ। ਅੰਗਰੇਜ਼ਾਂ ਨੂੰ ਸਮਝੌਤੇ ਕਰਨ ਲਈ ਜੇਕਰ ਮਜਬੂਰ ਕੀਤਾ ਹੈ ਤਾਂ ਰਣਜੀਤ ਸਿੰਘ ਦੀ ਤੇਗ ਨੇ ਮਜਬੂਰ ਕੀਤਾ ਹੈ। ਭਾਰਤ ਦੇਸ਼ ਨੂੰ ਆਮ ਕਰਕੇ ਅਤੇ ਪੰਜਾਬ ਨੂੰ ਖਾਸ ਕਰਕੇ ਉੱਜੜੇ ਹੋਏ ਨੂੰ ਜੇ ਵਸਾਇਆ ਹੈ ਤਾਂ ਸਿੱਖਾਂ ਦੀ ਰਾਜਸੀ ਤਾਕਤ ਨੇ ਵਸਾਇਆ ਹੈ। ਸੰਸਾਰ ਪੱਧਰੀ ਪਛਾਣ ਬਣਾਈ ਹੈ ਤਾਂ ਸ਼ੇਰੇ ਪੰਜਾਬ ਨੇ ਬਣਾਈ ਹੈ। ਮਹਾਰਾਜਾ ਰਣਜੀਤ ਸਿੰਘ ਦੀ ਸ਼ਖਸੀਅਤ ਅਤੇ ਰਾਜਨੀਤਿਕ ਸੂਝ-ਬੂਝ ਵਿੱਚ ਬਹੁਤ ਸਾਰੇ ਨੁਕਸ ਕੱਢੇ ਜਾ ਰਹੇ ਹਨ। ਜ਼ਰਾ ਉਹਨਾਂ ਹਾਲਤਾਂ ਵੱਲ ਝਾਤ ਮਾਰੋ ਜਿਨ੍ਹਾਂ ਵਿਖੜੇ ਹਾਲਾਤਾਂ ਵਿੱਚ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ ਇੱਕ ਸ਼ਕਤੀਸ਼ਾਲੀ ਬਾਦਸ਼ਾਹਤ ਕਾਇਮ ਕਰ ਲੈਣੀ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੈ। ਹਿੰਦੂ ਬਹੁ ਗਿਣਤੀ ਵਿੱਚ ਸਨ। ਮੁਸਲਮਾਨ ਸਿੱਖਾਂ ਨਾਲੋਂ ਕਿਤੇ ਵੱਧ ਗਿਣਤੀ ਵਿੱਚ ਸਨ। ਦਿੱਲੀ ਦੇ ਤਖ਼ਤ 'ਤੇ ਅਜੇ ਵੀ ਮੁਸਲਮਾਨਾਂ ਦਾ ਰਾਜ ਸੀ। ਲਾਹੌਰ ਸ਼ਾਹੀ ਤਖ਼ਤ 'ਤੇ ਜਦੋਂ ਸਿੱਖਾਂ ਦਾ ਕਬਜ਼ਾ ਹੋ ਗਿਆ, ਖਾਲਸਾਈ ਝੰਡਾ ਚੜ੍ਹ ਗਿਆ। ਵੱਡੇ ਵੱਡੇ ਤਜਰਬੇਕਾਰ ਮੁਸਲਮਾਨ ਨੌਕਰੀ ਲੈਣ ਵਾਸਤੇ ਹੱਥ ਜੋੜ ਕੇ ਕਤਾਰਾਂ ਵਿੱਚ ਖੜ੍ਹੇ ਸਨ। ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਹਿੰਦੂ ਤਰਲੇ ਮੱਛੀ ਹੋ ਰਹੇ ਸਨ। ਹਜ਼ਾਰਾਂ ਮੀਲਾਂ ਦਾ ਪੰਧ ਤੈਅ ਕਰਕੇ ਗੋਰੇ ਆਪਣੀਆਂ ਸੇਵਾਵਾਂ ਦੇਣੀਆਂ ਚਾਹੁੰਦੇ ਸਨ। ਇਤਿਹਾਸਕਾਰਾਂ ਵੱਲੋਂ ਗੁਰੂ ਨਾਨਕ ਸਾਹਿਬ ਦੀ ਪ੍ਰਸ਼ੰਸਾ ਕੀਤੀ ਤਾਂ ਇਸ ਲਈ ਕਿਉਂਕਿ ਸਿੱਖਾਂ ਕੋਲ ਰਾਜਸੀ ਤਾਕਤ ਆ ਗਈ ਸੀ। ਮਹਾਰਾਜੇ ਦੀ ਅਤੇ ਹੋਰ ਸਿੱਖ ਸਰਦਾਰਾਂ ਦੀ ਖੁਸ਼ਨੂਦੀ ਹਾਸਲ ਕਰਨ ਦਾ ਇਹ ਵੀ ਇੱਕ ਢੰਗ ਸੀ ਕਿ ਇਹਨਾਂ ਦੇ ਗੁਰੂਆਂ ਦੀ ਵਡਿਆਈ ਕਰੋ, ਫਿਰ ਸਿੱਖ ਖੁਸ਼ ਹੋ ਜਾਣਗੇ, ਅਸੀਂ ਸਿੱਖਾਂ ਦੇ ਨਜ਼ਰੇ ਕਰਮ ਬਣ ਜਾਵਾਂਗੇ। ਬਹੁਤ ਸਾਰੇ ਗੈਰ ਸਿੱਖ ਕਵੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਵਾਰਾਂ ਲਿਖੀਆਂ, ਕਵਿਤਾਵਾਂ ਗਾਈਆਂ, ਉਹਨਾਂ ਨੇ ਸਨਮਾਨ ਪਾਇਆ। ਵਿਦੇਸ਼ੀ ਸਰਕਾਰਾਂ ਨਾਲ ਤਾਲਮੇਲ ਬਣਿਆ। ਸੰਸਾਰ ਪੱਧਰ 'ਤੇ ਸਿੱਖਾਂ ਦੀ ਪਛਾਣ ਕਾਇਮ ਹੋਈ। ਸਿੱਖਾਂ ਦਾ ਰਾਜ, ਸਿੱਖਾਂ ਦਾ ਧਰਮ, ਸਿੱਖਾਂ ਦੀ ਰਹਿਤ, ਸੁਭਾਅ ਆਦਿ ਵੇਖ ਪਰਖ ਕੇ ਕਈ ਵਿਦੇਸ਼ੀ ਯਾਤਰੂਆਂ ਨੇ ਦੁਨੀਆ ਦੇ ਲੋਕਾਂ ਨੂੰ ਸਿੱਖਾਂ ਬਾਰੇ ਜਾਣਕਾਰੀ ਦਿੱਤੀ। ਨਪੋਲੀਅਨ ਬੋਨਾਪਾਰਟ ਵਾਟਰਲੂ ਦੇ ਜੰਗੀ ਮੈਦਾਨ ਵਿੱਚ ਬਰਤਾਨੀਆ ਦੀ ਫੌਜ ਹੱਥੋਂ ਹਾਰ ਗਿਆ ਸੀ। ਫਰਾਂਸ ਦੇਸ਼ ਦੇ ਵਿਦਵਾਨਾਂ, ਲੇਖਕਾਂ ਅਤੇ ਉੱਥੋਂ ਦੀਆਂ ਸਰਕਾਰਾਂ ਨੇ ਨਪੋਲੀਅਨ ਦੀ ਹਾਰ ਨੂੰ ਪੂਰੇ ਫਰਾਂਸ ਦੇਸ਼ ਦੇ ਲੋਕਾਂ ਦਾ ਅਪਮਾਨ ਬਣਾ ਕੇ ਪੇਸ਼ ਕੀਤਾ ਸੀ। 150 ਸਾਲ ਤੱਕ ਫਰਾਂਸ ਸਰਕਾਰ ਵੱਲੋਂ, ਲੇਖਕਾਂ ਵੱਲੋਂ ਬਾਰ-ਬਾਰ ਨਪੋਲੀਅਨ ਨੂੰ ਕਾਇਰ ਕਿਹਾ ਗਿਆ, ਅਪਮਾਨ ਕੀਤਾ ਗਿਆ। 150 ਸਾਲ ਤੋਂ ਮਗਰੋਂ ਜਾ ਕੇ ਵਿਦਵਾਨਾਂ ਦੀਆਂ ਅੱਖਾਂ ਖੁੱਲ੍ਹੀਆਂ ਕਿ ਨਪੋਲੀਅਨ ਵਰਗਾ ਬਹਾਦਰ ਅਤੇ ਨੀਤੀਵਾਨ ਫਰਾਂਸ ਵਿੱਚ ਹੈ ਹੀ ਕੋਈ ਨਹੀਂ ਸੀ। 150 ਸਾਲ ਦੇ ਲੰਮੇ ਅਰਸੇ ਮਗਰੋਂ ਵੀ ਨਪੋਲੀਅਨ ਦੇ ਪੱਧਰ ਦਾ ਕੋਈ ਸੂਰਮਾ ਫਰਾਂਸ ਵਿੱਚ ਪੈਦਾ ਨਹੀਂ ਹੋਇਆ। ਫਿਰ ਉਹਨਾਂ ਦੀ ਸਰਕਾਰ ਨੇ ਫੈਸਲਾ ਲਿਆ ਕਿ ਨਪੋਲੀਅਨ ਦੀ ਯਾਦਗਾਰ ਬਣਾਈ ਜਾਵੇ। ਨਪੋਲੀਅਨ ਦੀ ਕਬਰ ਵਿੱਚੋਂ ਉਸ ਦੀਆਂ ਹੱਡੀਆਂ ਕੱਢ ਕੇ ਸ਼ੀਸ਼ੇ ਵਿੱਚ ਸੰਭਾਲ ਕੇ ਲੋਕਾਂ ਨੂੰ ਦਰਸ਼ਨ ਕਰਵਾਏ ਗਏ। ਫਿਰ ਇੱਕ ਬਹਾਦਰਾਂ ਦਾ ਗੇਟ ਉਸਾਰਿਆ ਗਿਆ। ਇਸ ਦੀਆਂ ਨੀਹਾਂ ਵਿੱਚ ਹੱਡੀਆਂ ਟਿਕਾਈਆਂ ਗਈਆਂ। ਉਸ ਦੀ ਯਾਦ ਵਿੱਚ ਖੋਜ ਵਿਭਾਗ ਬਣਾਏ ਗਏ, ਸਨਮਾਨ ਚਾਲੂ ਕੀਤੇ, ਨੋਟਾਂ 'ਤੇ ਫੋਟੋਆਂ ਛਪੀਆਂ। ਹੁਣ ਜਦੋਂ ਫੌਜ ਲਈ ਭਰਤੀ ਹੋਏ ਰੰਗਰੂਟ ਆਪਣੀ ਟ੍ਰੇਨਿੰਗ ਪੂਰੀ ਕਰਕੇ ਆਪਣੀ ਡਿਊਟੀ ਦੇ ਕਾਬਲ ਹੋ ਜਾਂਦੇ ਹਨ, ਉਸ ਸਮੇਂ ਉਹਨਾਂ ਨੌਜਵਾਨਾਂ ਨੂੰ ਨਪੋਲੀਅਨ ਵਾਲੇ ਗੇਟ ਦੇ ਹੇਠਾਂ ਖੜ੍ਹਾ ਕੇ ਮਹਾਨ ਯੋਧੇ ਨਪੋਲੀਅਨ ਨੂੰ ਯਾਦ ਕਰਕੇ ਦੇਸ਼ ਦੀ ਵਫਾਦਾਰੀ ਦੀ ਕਸਮ ਚੁਕਾਈ ਜਾਂਦੀ ਹੈ। ਜੇ ਬਹਾਦਰ ਬਣੇ ਤਾਂ ਇਹੋ ਜਿਹੇ। ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਉਸ ਦੀ ਪ੍ਰਸ਼ੰਸਾ ਹੋਣ ਲੱਗੀ ਹੈ। ਨਪੋਲੀਅਨ ਬਾਰੇ ਕਾਫੀ ਸਾਰਾ ਸਾਹਿਤ ਨਵੇਂ ਸਿਰਿਓਂ ਤਿਆਰ ਕੀਤਾ ਗਿਆ ਹੈ। ਹੌਲੀ ਹੌਲੀ ਲੋਕ ਉਸ ਨੂੰ ਸਨਮਾਨ ਦੇਣ ਲੱਗ ਪਏ ਨੇ। 150 ਸਾਲ ਤੋਂ ਬਾਅਦ ਫਰਾਂਸ ਵਾਲਿਆਂ ਨੂੰ ਹੋਸ਼ ਆਈ ਹੈ।
ਮਹਾਰਾਜਾ ਰਣਜੀਤ ਸਿੰਘ ਨੂੰ ਜੇ ਮੁਸਲਮਾਨ ਲੇਖਕ ਚੋਰ, ਡਾਕੂ ਕਹਿਣ ਤਾਂ ਸਮਝਿਆ ਜਾ ਸਕਦਾ ਹੈ ਕਿ ਨਾਦਰ ਸ਼ਾਹ ਦੇ ਪੋਤਰੇ ਸ਼ਾਹਜਹਾਨ ਨੂੰ ਪੰਜਾਬ ਵਿੱਚੋਂ ਭੱਜਣ ਵਾਸਤੇ ਰਣਜੀਤ ਸਿੰਘ ਨੇ ਹੀ ਮਜਬੂਰ ਕੀਤਾ ਸੀ। ਪੰਜਾਬ ਦਾ ਅਣਮਿਣਵਾਂ ਧਨ, ਮਾਲ ਤੇ ਜ਼ਮੀਨ ਉਹਨਾਂ ਤੋਂ ਵਾਪਸ ਖੋਹ ਲਈ ਸੀ ਤੇ ਆਪਣੇ ਭਰਾਵਾਂ ਦੇਸ਼ ਵਾਸੀਆਂ ਦੇ ਹਵਾਲੇ ਕੀਤੀ ਸੀ। ਜੇਕਰ ਹਿੰਦੂ ਲੇਖਕ ਰਣਜੀਤ ਸਿੰਘ ਬਾਰੇ ਅਪਮਾਨਜਨਕ ਟਿੱਪਣੀਆਂ ਕਰਨ ਤਾਂ ਸਮਝ ਆਉਂਦੀ ਹੈ, ਕਿਉਂਕਿ 22 ਧਾਰ ਦੇ ਸਾਰੇ ਇਲਾਕੇ ਨੂੰ ਉਹਨਾਂ ਦੇ ਮਾਲਕਾਂ ਕੋਲੋਂ ਖੋਹ ਕੇ ਆਪਣੇ ਰਾਜ ਵਿੱਚ ਰਣਜੀਤ ਸਿੰਘ ਨੇ ਸ਼ਾਮਲ ਕਰ ਲਿਆ ਸੀ। ਰਣਜੀਤ ਸਿੰਘ ਨੇ ਗੋਰਿਆਂ ਨੂੰ ਪੰਜਾਬ 'ਤੇ ਕਬਜ਼ਾ ਕਰਨ ਲਈ 50 ਸਾਲ ਲੇਟ ਕਰ ਦਿੱਤਾ ਸੀ। ਗੋਰਿਆਂ ਨੂੰ ਅਫਗਾਨਿਸਤਾਨ ਵੱਲ ਜਾਣ ਤੋਂ ਰੋਕ ਖੜ੍ਹੀ ਕਰ ਦਿੱਤੀ ਸੀ। ਸਿੱਖ ਲੇਖਕਾਂ ਦੀ ਬਿਰਤੀ ਆਪਣੀ ਆਜ਼ਾਦ ਸੋਚ ਗੁਆ ਚੁੱਕੀ ਲੱਗਦੀ ਹੈ। ਦੂਜਿਆਂ ਦੀਆਂ ਲਿਖਤਾਂ 'ਤੇ ਨਿਰਭਰ ਹੋ ਕੇ ਲਿਖਦੇ ਹਨ। ਗੁਰਬਾਣੀ ਤੋਂ ਬਹੁਤੇ ਲੇਖਕ ਅਣਜਾਣ ਹਨ। ਮਨੋਵਿਗਿਆਨਕ ਢੰਗ ਨਾਲ ਆਪਣੇ ਨਾਇਕ ਨੂੰ ਕਿਸ ਚਰਿੱਤਰ ਵਿੱਚ ਉਸਾਰਨਾ ਹੈ, ਆਪਣੇ ਨੌਜਵਾਨਾਂ ਲਈ ਇੱਕ ਮਾਡਲ ਰੂਪ ਵਿੱਚ ਕਿਵੇਂ ਪੇਸ਼ ਕਰਨਾ ਹੈ, ਉਹ ਭੁੱਲ ਗਏ ਲੱਗਦੇ ਹਨ। ਜੇਕਰ ਸਿੱਖ 200 ਸਾਲ ਦੀ ਖੂਨੀ ਜੰਗ ਤੋਂ ਬਾਅਦ ਆਪਣੇ ਲੋਕਾਂ ਨੂੰ ਚੰਗਾ ਰਾਜ ਪ੍ਰਬੰਧ ਨਹੀਂ ਦੇ ਸਕੇ, ਫਿਰ ਆਉਣ ਵਾਲੇ ਸਮੇਂ ਵਿੱਚ ਲੋਕੀ ਸਾਡੇ 'ਤੇ ਇਤਬਾਰ ਨਹੀਂ ਕਰਨਗੇ। ਜੇ ਰਣਜੀਤ ਸਿੰਘ ਵਿੱਚ ਅਤੇ ਪਹਿਲਾਂ ਰਾਜ ਕਰਨ ਵਾਲੇ ਰਾਜਿਆਂ ਵਿੱਚ ਕੋਈ ਫਰਕ ਨਹੀਂ ਸੀ, ਫਿਰ ਇਸ ਰਾਜ ਦੀ ਲੋੜ ਹੀ ਕੀ ਸੀ? ਆਪਣੇ ਲੋਕਾਂ ਅੰਦਰ ਰਾਜ ਦਾ ਸੰਕਲਪ ਜੀਵਤ ਰੱਖਣ ਵਾਸਤੇ ਸੋਚਣਾ ਪਵੇਗਾ। ਗੁਰੂ ਸਾਹਿਬਾਨ ਤੋਂ ਸ਼ੁਰੂ ਹੋ ਕੇ ਮੌਜੂਦਾ ਸਮੇਂ ਤੱਕ ਆਪਣੀ ਸੋਚ ਨੂੰ ਇਸ ਤਰ੍ਹਾਂ ਢਾਲਣਾ ਪਵੇਗਾ। ਗੁਰਬਾਣੀ ਵਿੱਚ ਲੋਕ ਪੱਖੀ ਚੰਗਾ ਰਾਜ ਸਥਾਪਿਤ ਕਰਨ ਦੀ ਹਦਾਇਤ ਕੀਤੀ ਗਈ ਹੈ। ਸਿੱਖਾਂ ਨੇ ਰਣਜੀਤ ਸਿੰਘ ਦੇ ਸਮੇਂ ਸਮਾਜ ਨੂੰ ਸਾਰਿਆਂ ਨਾਲੋਂ ਵਧੀਆ ਰਾਜ ਪ੍ਰਬੰਧ ਦਿੱਤਾ। ਅੱਜ ਵੀ ਸਿੱਖ ਆਪਣੇ ਲੋਕਾਂ ਨੂੰ ਚੰਗਾ ਰਾਜ ਦੇਣ ਦੇ ਸਮਰੱਥ ਹਨ। ਇੱਕ ਦਿਨ ਅਸੀਂ ਰਾਜ ਜ਼ਰੂਰ ਪ੍ਰਾਪਤ ਕਰਾਂਗੇ। ਇਹ ਭਾਵਨਾ ਦੁਨੀਆ ਦੇ ਲੋਕਾਂ ਵਿੱਚ ਸਾਨੂੰ ਫੈਲਾਉਣੀ ਚਾਹੀਦੀ ਹੈ। ਦੁਨੀਆ ਦੇ ਧਰਮੀ ਪੁਰਖਾਂ ਵਾਸਤੇ ਲੋਕਾਂ ਵਿੱਚ ਸ਼ਰਧਾ ਹੋਣ ਕਾਰਨ ਸੱਚੀਆਂ ਵੀ ਅਤੇ ਝੂਠੀਆਂ ਵੀ ਪਰਉਪਕਾਰ ਦੀਆਂ ਕਥਾਵਾਂ ਪ੍ਰਚਲਿਤ ਹੋਈਆਂ ਆਮ ਪੜ੍ਹਨ ਸੁਣਨ ਨੂੰ ਮਿਲ ਜਾਂਦੀਆਂ ਹਨ। ਬਾਦਸ਼ਾਹਾਂ ਦੇ ਉਪਕਾਰ ਦੀਆਂ ਸਾਖੀਆਂ ਨਾ ਦੇ ਬਰਾਬਰ ਹਨ। ਮੇਰੇ ਲੰਮੇ ਅਧਿਐਨ ਵਿੱਚ ਰਾਜਾ ਬਿਕਰਮਾਜੀਤ, ਰਾਜਾ ਜਨਕ, ਰਾਜਾ ਨੌਸ਼ੇਰਵਾਂ ਅਤੇ ਰਾਜਾ ਰਣਜੀਤ ਸਿੰਘ ਦੀਆਂ ਸੇਵਾ ਭਾਵਨਾ ਵਾਲੀਆਂ ਕਥਾਵਾਂ ਆਮ ਲੋਕਾਂ ਵਿੱਚ ਪ੍ਰਚਲਿਤ ਹਨ। ਰੱਬ ਦਾ ਭੈ ਮੰਨਣ ਵਾਲੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਰਾਜਿਆਂ ਦੇ ਨਿੱਜ ਨਾਲ ਜੁੜੀਆਂ ਇਹ ਕਥਾਵਾਂ ਦੱਸ ਪਾਉਂਦੀਆਂ ਹਨ, ਕੋਈ ਗੁਣ ਇਹਨਾਂ ਵਿੱਚ ਜ਼ਰੂਰ ਸੀ, ਵਰਨਾ ਸਾਰੇ ਰਾਜ ਕਰਨ ਵਾਲੇ ਲੋਕ ਰਤ ਪੀਣੇ, ਸ਼ਰਾਬੀ, ਅਯਾਸ਼, ਦਰਿੰਦੇ, ਬੇਰਹਿਮ ਵਗੈਰਾ ਹੀ ਹੋਏ ਹਨ। ਪੁਰਾਣੇ ਸਮਿਆਂ ਦੀ ਗੱਲ ਜੇ ਨਾ ਵੀ ਕਰੀਏ ਤਾਂ ਅੱਜ ਤੱਕ ਰਾਜਨੀਤੀ ਵਿੱਚ ਉਹੀ ਜ਼ਬਰ ਜ਼ੁਲਮ, ਅਯਾਸ਼ੀ ਤੇ ਬਦਮਾਸ਼ੀ ਵੇਖੀ ਜਾ ਸਕਦੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਅਕਸ ਧੁੰਦਲਾ ਕਰਨ ਦਾ ਮਕਸਦ ਇਹੀ ਮੰਨਿਆ ਜਾ ਸਕਦਾ ਹੈ ਕਿ ਸਿੱਖ ਕੌਮ ਕੋਲ ਕੋਈ ਸਨਮਾਨਯੋਗ ਹਸਤੀ ਨਾ ਰਹਿ ਜਾਵੇ, ਨਾ ਰਣਜੀਤ ਸਿੰਘ ਯਾਦ ਰਹੇ, ਨਾ ਵਧੀਆ ਸਿੱਖ ਰਾਜ ਚੇਤੇ ਆਵੇ। ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ 'ਤੇ ਲੋਕ ਦਰਦ ਦਾ ਬਿਆਨ ਬਹੁਤ ਸਾਰੇ ਕਵੀਆਂ ਨੇ ਲਿਖਿਆ ਹੈ। ਰਣਜੀਤ ਸਿੰਘ ਨੂੰ ਗੁਰਬਾਣੀ ਦਾ ਪਾਠ ਸੁਣਾਉਣ ਵਾਲਾ ਗਿਆਨੀ ਗਿਆਨ ਸਿੰਘ ਇਉਂ ਬੈਣ ਪਾਉਂਦਾ ਹੈ। ਮਹਾਰਾਜੇ ਕੋ ਸਰੀਰ ਦਾਹ ਹੋਤ ਦੇਖ ਦੇਖ, ਰੋਵਤੇ ਅਮੀਰ ਔ ਫਕੀਰ ਛੋੜ ਤਾਬ ਕੋ। ਭਾਖੈਂ ਆਜ ਖਾਕ ਭਈ ਬੀਰਤਾਈ ਬੀਰਨ ਕੀ, ਮੀਰਨ ਕੀ ਮੀਰਤਾ ਅਮੀਰਨ ਪ੍ਰਭਾਵ ਕੋ। ਹਿੰਦਨ ਕੀ ਹਿੰਦ ਜਰੀ, ਸਿੰਘਨ ਕੀ ਜਿੰਦ ਜਰੀ, ਗਿਆਨ ਹਰ ਕਵੀਅਨ ਕੋ ਜਰਿਓ ਆਫਤਾਬ ਕੋ। ਭੂਪਨ ਆਬਾਦੀ ਜਰੀ, ਲਵਪੁਰ ਯਾਨੀ ਕਿ ਲਾਹੌਰ, ਲਵਪੁਰ ਕੀ ਗਾਦੀ ਜਰੀ, ਜਰ ਗਇਓ ਸੁਹਾਗ ਭਾਗ ਸਗਰੀ ਪੰਜਾਬ ਕੋ। ਭਾਵ ਰਣਜੀਤ ਸਿੰਘ ਦੇ ਮਰਨ ਤੇ ਅਮੀਰ ਫਕੀਰ ਸਾਰੇ ਧਾਹਾਂ ਮਾਰ ਕੇ ਰੋਏ, ਬਹਾਦਰ ਰੋਏ, ਵੱਡੇ ਅਹੁਦਿਆਂ ਵਾਲੇ ਅਫਸਰ ਤੇ ਸਰਦਾਰ ਰੋਏ। ਮਾਨੋ ਹਿੰਦੁਸਤਾਨ ਦੀ ਇੱਜ਼ਤ ਜਲ ਗਈ, ਸਿੱਖਾਂ ਦੀ ਜ਼ਿੰਦਗੀ ਦਾ ਅਨਮੋਲ ਹਿੱਸਾ ਜਲ ਗਿਆ, ਵਿਦਵਾਨਾਂ ਦਾ ਕਦਰਦਾਨ ਟੁਰ ਗਿਆ, ਸਾਰੇ ਪੰਜਾਬ ਦੀ ਖੁਸ਼ਹਾਲੀ ਖਤਮ ਹੋ ਗਈ, ਰਾਜਿਆਂ ਦੀ ਪਰਜਾ ਸੜ ਗਈ, ਲਾਹੌਰ ਦੀ ਗੱਦੀ ਤਖਤ ਜਲ ਗਈ, ਸਾਰੇ ਪੰਜਾਬ ਦੇਸ਼ ਦਾ ਸੁਹਾਗ ਸਿਰ ਦਾ ਸਾਈਂ ਮਰ ਗਿਆ। ਮਾਨੋ ਰਣਜੀਤ ਸਿੰਘ ਦੇ ਮਰਨ ਨਾਲ ਪੰਜਾਬ ਰੰਡਾ ਹੋ ਗਿਆ, ਵਿਧਵਾ ਹੋ ਗਿਆ। ਇਹ ਗਿਆਨੀ ਗਿਆਨ ਸਿੰਘ ਨੇ ਲਿਖਿਆ ਹੈ। ਗੁਰੂ ਪਿਆਰ ਵਾਲਿਓ, ਇਹੋ ਜਿਹੇ ਸੂਰਮੇ ਕਦੀ ਕਦੀ ਪੈਦਾ ਹੁੰਦੇ ਨੇ, ਪਰ ਸਾਨੂੰ ਤਾਂ ਉਹਨਾਂ ਦੀ ਕਦਰ ਹੀ ਕਰਨੀ ਨਹੀਂ ਆਈ। ਅਸੀਂ ਤਾਂ ਗੁਰਬਾਣੀ ਵੀ ਪੜ੍ਹਨ ਤੋਂ ਇਨਕਾਰੀ ਹੋਏ ਬੈਠੇ ਹਾਂ। ਸਾਨੂੰ ਤਾਂ ਗੁਰਬਾਣੀ 'ਚ ਕੀ ਲਿਖਿਆ ਇਹ ਵੀ ਨਹੀਂ ਪਤਾ ਰਣਜੀਤ ਸਿੰਘ ਬਾਰੇ ਜਾਂ ਹੋਰ ਯੋਧਿਆਂ ਨੇ ਕੀ ਕੀ ਮਾਰ ਕੇ ਮਾਰੇ, ਕੀ ਮੁਸੀਬਤਾਂ ਝੱਲੀਆਂ, ਕੀ ਸਾਨੂੰ ਉਹਨਾਂ ਨੇ ਪ੍ਰਾਪਤੀਆਂ ਕਰਕੇ ਦਿੱਤੀਆਂ, ਅਸੀਂ ਇਹਨਾਂ ਬਾਰੇ ਜਾਣਦੇ ਹੀ ਨਹੀਂ। ਜਿਹੋ ਜਿਹੀਆਂ ਗੱਲਾਂ ਕਿਸੇ ਨੇ ਸੁਣਾ ਦਿੱਤੀਆਂ, ਅਸੀਂ ਨੀਵੀਆਂ ਪਾ ਕੇ ਸੁਣ ਲਈਆਂ ਅਤੇ ਸੱਚ ਮੰਨ ਲਈਆਂ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।